ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ, ਕਣਕ ਦੀ ਫਸਲ ਦੇ ਵਿੱਚ ਉੱਲੀ ਨਾਸ਼ਕ ਫੰਗੀਸਾਈਡ ਦੀ ਸਪਰੇਅ ਕਰਨੀ ਕਿਉਂ ਜ਼ਰੂਰੀ ਹੈ। ਕਣਕ ਵਿੱਚ ਫੰਗੀਸਾਈਡ ਦੀ ਜੇ ਆਪਾਂ ਸਪਰੇਅ ਕਰਨੀ ਹੈ, ਉਹਦਾ ਸਹੀ ਸਮਾਂ ਕੀ ਹੈ, ਕਦੋਂ ਆਪਾਂ ਨੂੰ ਕਣਕ ਦੀ ਫਸਲ ਦੇ ਵਿੱਚ ਫੰਗੀਸਾਈਡ ਦੀ ਸਪਰੇਅ ਕਰਨੀ ਚਾਹੀਦੀ ਹੈ। ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਬਹੁਤ ਕਿਸਾਨ ਭਰਾਵਾਂ ਨੂੰ ਕਣਕ ਵਿੱਚ ਫੰਗੀਸਾਈਡ ਸਪਰੇਅ ਕਰਨ ਦਾ ਜਿਹੜਾ ਸਹੀ ਸਮਾਂ ਉਹ ਪਤਾ ਨਹੀਂ ਹੁੰਦਾ ਤੇ ਕਿਸਾਨ ਭਰਾ ਜਾਂ ਤਾਂ ਫੰਗੀਸਾਈਡ ਦੀ ਸਪਰੇਅ ਨੂੰ ਪਹਿਲਾਂ ਕਰ ਲੈਂਦੇ ਨੇ ਜਾਂ ਫਿਰ ਬਾਅਦ ਦੇ ਵਿੱਚ, ਤੇ ਸਹੀ ਸਮੇਂ ਸਪਰੇਅ ਨਾ ਕਰਨ ਦੇ ਕਾਰਨ ਸਪਰੇਅ ਤੋਂ ਆਪਾਂ ਨੂੰ ਜਿਹੜਾ ਪ੍ਰੋਪਰ ਰਿਜ਼ਲਟ ਆਪਾਂ ਨੂੰ ਨਹੀਂ ਮਿਲਦਾ ਤੇ ਆਪਣੇ ਪੈਸੇ ਦੀ ਵੀ ਬਰਬਾਦੀ ਹੁੰਦੀ ਹੈ ਤੇ ਆਪਣੀ ਜਿਹੜੀ ਕਣਕ ਦੀ ਫਸਲ ਨੂੰ ਤੇ ਜਿਹੜੀ ਆਪਾਂ ਫੰਗੀਸਾਈਡ ਦੀ ਸਪਰੇਅ ਕੀਤੀ ਹੈ ਉੱਲੀ ਨਾਸ਼ਕ ਦੀ, ਉਹਦਾ ਵੀ ਕੋਈ ਵੀ ਫਾਇਦਾ ਨਹੀਂ ਹੁੰਦਾ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਕਣਕ ਵਿੱਚ ਫੰਗੀਸਾਈਡ ਕਰਨਾ ਕਿਉਂ ਜ਼ਰੂਰੀ ਹੈ ਤੇ ਕਦੋਂ ਆਪਾਂ ਨੂੰ ਇਹਦੀ ਸਪਰੇਅ ਕਰਨੀ ਚਾਹੀਦੀ ਹੈ, ਸਾਰੀ ਜਾਣਕਾਰੀ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਵਾਂਗੇ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹ ਸਾਰੇ ਮੇਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ, ਕਣਕ ਦੀ ਫਸਲ ਤੋਂ ਜੇ ਆਪਾਂ ਨੇ ਚੰਗਾ ਝਾੜ ਲੈਣਾ ਏ, ਬੰਪਰ ਝਾੜ ਆਪਾਂ ਕਹਿ ਦਿੰਦੇ ਆ, ਤਾਂ ਜਿਹੜੀ ਆਪਣੀ ਕਣਕ ਦੀ ਫਸਲ ਦੇ ਵਿੱਚ ਆਪਾਂ ਨੂੰ ਜਿਹੜੇ ਰੋਗ ਆਉਂਦੇ ਆ, ਉਹਨਾਂ ਦੀ ਆਪਾਂ ਨੂੰ ਸੰਭਾਲ ਸੰਭਾਲ ਆਪਾਂ ਨੂੰ ਕਣਕ ਦੀ ਫਸਲ ਦੀ ਰੱਖਣੀ ਪਊਗੀ। ਤੇ ਬਹੁਤ ਵਿੱਚ ਕਿਸਾਨ ਭਰਾ ਕਹਿੰਦੇ ਆ ਜੀ, ਸਾਡੀ ਕਣਕ ਤਾਂ 18 ਕੁਆਂਟਲ ਤੋਂ ਉੱਪਰ ਨਹੀਂ ਜਾਂਦੀ, ਤੇ ਵਿੱਚ ਇੱਕ ਜ਼ਿਮੀਂਦਾਰ ਹੈ ਜਿਹਦੀ ਕਣਕ 28-28 ਕੁਆਂਟਲ ਤੱਕ ਉਹ ਝਾੜ ਕਣਕ ਦੀ ਫਸਲ ਤੋਂ ਲੈ ਰਿਹਾ ਹੈ। ਇਹਦੇ ਵਿੱਚ ਗੱਲ ਕੀ ਹੈ, ਜਿਹੜਾ ਕਿਸਾਨ 28 ਕੁਆਂਟਲ ਕਣਕ ਤੋਂ ਝਾੜ ਲੈ ਰਿਹਾ, ਉਹਦੀ ਇੱਕ ਨੰਬਰ 1 'ਤੇ ਉਹਦੀ ਮਿਹਨਤ ਹੈ, ਉਹ ਬੰਦਾ ਮਿਹਨਤ ਕਰ ਰਿਹਾ ਹੈ ਤੇ ਆਪਣੀ ਜਿਹੜੀ ਕਣਕ ਦੀ ਫਸਲ ਨੂੰ ਉਹ ਸਾਰੇ ਤੱਤ ਪੂਰੇ ਕਰ ਰਿਹਾ ਹੈ। ਤੇ ਜੇ ਆਪਾਂ ਕਣਕ ਦੇ ਸਾਰੇ ਤੱਤ ਆਪਾਂ ਪੂਰੇ ਕਰਾਂਗੇ, ਤਾਂ ਕਣਕ ਦੇ ਵਿੱਚ ਜਾਨ, ਬੂਟੇ ਦੇ ਵਿੱਚ ਜਾਨ ਹੋਊਗੀ, ਕਣਕ ਵਧੀਆ ਗਰੋਥ ਕਰੂਗੀ। ਤੇ ਜਦੋਂ ਨਸਾਰਾ ਸ਼ੁਰੂ ਕਰੂਗੀ, ਉਦੋਂ ਜੇ ਆਪਾਂ ਕਣਕ ਦੀ ਫਸਲ ਦੇ ਵਿੱਚ ਚੰਗੀ ਤਰ੍ਹਾਂ ਖਿਆਲ ਰੱਖਾਂਗੇ, ਕਿਸੇ ਵੀ ਤਰੀਕੇ ਦੀ ਉੱਲੀ ਵਰਗੀ ਆ ਰੋਗਾਂ ਨੂੰ, ਜਿਵੇਂ ਪੀਲੀ ਕੁੰਗੀ ਹੋ ਗਈ, ਉਹ ਤੋਂ ਆਪਣੀ ਕਣਕ ਨੂੰ ਬਚਾ ਸਕਾਂਗੇ, ਤਾਂ ਹੀ ਜਿਹੜੀ ਆਪਣੀ ਕਣਕ ਦੇ ਵਿੱਚ ਜਦੋਂ ਮੁੰਜਰਬਾਨੀ ਸ਼ੁਰੂ ਹੋਣੀ ਹੈ, ਉਹਦੇ ਵਿੱਚ ਦਾਣਿਆਂ ਦੀ ਗਿਣਤੀ ਵਧੂਗੀ ਤੇ ਵਜ਼ਨ ਵਧੂਗਾ ਦਾਣਿਆਂ ਦਾ, ਤੇ ਜਿਹੜਾ ਆਪਣਾ ਝਾੜ ਹੈ ਉਹ ਪ੍ਰੋਪਰ ਆਪਾਂ ਕਣਕ ਤੋਂ ਲੈ ਸਕਦੇ ਹਾਂ।
ਜੇ ਆਪਾਂ ਕਣਕ ਦੇ ਵਿੱਚ ਸਹੀ ਤਰੀਕੇ ਦੇ ਨਾਲ ਦੇਖਭਾਲ ਆਪਾਂ ਕਣਕ ਦੀ ਫਸਲ ਦੀ ਨਹੀਂ ਕਰਾਂਗੇ, ਤਾਂ ਜਿਹੜੀ ਜੇ ਆਪਣੀ ਜਦੋਂ ਨਸਾਰੇ ਸਮੇਂ ਜੇ ਕੋਈ ਉੱਲੀ ਰੋਗ, ਪੀਲੀ ਕੁੰਗੀ ਦੀ ਸਮੱਸਿਆ ਆਪਣੀ ਕਣਕ ਦੇ ਵਿੱਚ ਆ ਗਈ, ਤਾਂ ਜਿਹੜੀ ਮੁੰਜਰ ਦੇ ਵਿੱਚ ਦਾਣੇ ਬਰੀਕ ਰਹਿ ਸਕਦੇ ਆ, ਉਹਨਾਂ ਦਾ ਵਜ਼ਨ ਘੱਟ ਸਕਦਾ ਏ ਅਤੇ ਉਹਦੇ ਵਿੱਚ ਆਪਣਾ ਜਿਹੜਾ ਝਾੜ ਹੈ ਉਹ 100% ਘਟਣਾ ਹੀ ਘਟਣਾ ਏ। ਇਸ ਕਰਕੇ ਜਿਹੜੀ ਕਣਕ ਦੀ ਫਸਲ ਦੇ ਵਿੱਚ ਆਪਾਂ ਨੂੰ ਇੱਕ ਉੱਲੀ ਨਾਸ਼ਕ ਦੀ ਫੰਗੀਸਾਈਡ ਦੀ ਸਪਰੇਅ ਕਰਨੀ ਜ਼ਰੂਰੀ ਹੈ, ਕਿਉਂਕਿ ਆਪਾਂ ਕਣਕ ਦੇ ਵਿੱਚ ਦਾਣੇ ਸਾਫ਼ ਕਰਨ ਦੇ ਲਈ, ਆਪਾਂ ਦਾਣੇ ਮੋਟੇ ਕਰਨ ਦੇ ਲਈ ਅਨੇਕਾਂ ਪ੍ਰਕਾਰ ਦੀ ਆਪਾਂ ਸਪਰੇਹਾਂ ਕਰਦੇ ਹਾਂ ਅਤੇ ਫੰਗੀਸਾਈਡ ਦੀ ਸਪਰੇਅ ਜੇ ਆਪਾਂ ਵਧੀਆ ਫੰਗੀਸਾਈਡ ਆਪਾਂ ਵਰਤਦੇ ਹਾਂ ਤਾਂ ਆਪਾਂ ਨੂੰ ਜਿਹੜੀ ਦਾਣੇ ਸਾਫ਼ ਕਰਨੇ ਵਾਲੀ ਸਪਰੇਅ ਦੀ ਕੋਈ ਜ਼ਰੂਰਤ ਨਹੀਂ। ਜੇ ਵਧੀਆ ਫੰਗੀਸਾਈਡ ਦੀ ਆਪਾਂ ਕਣਕ ਦੀ ਫਸਲ ਦੇ ਵਿੱਚ ਸਪਰੇਅ ਕਰੂਗੇ ਤਾਂ ਉਹਦੇ ਨਾਲ ਤੁਸੀਂ ਦੇਖ ਲਿਓ ਤੁਹਾਡਾ ਇੱਕਦਮ ਚਮਕ ਵਾਲੇ ਦਾਣੇ ਹੋਣਗੇ ਅਤੇ ਝਾੜ ਦੇ ਵਿੱਚ ਵੀ ਫੰਗੀਸਾਈਡ ਵੀ ਤੁਹਾਨੂੰ ਫਰਕ ਥੋੜ੍ਹੇ ਤੋਂ ਥੋੜ੍ਹਾ ਬਹੁਤਾ ਮਿਲੂਗਾ ਜ਼ਰੂਰ। ਇਸ ਕਰਕੇ ਇੱਕ ਫੰਗੀਸਾਈਡ ਦੀ ਸਪਰੇਅ ਕਣਕ ਦੇ ਵਿੱਚ ਜ਼ਰੂਰ ਕਰੋ। ਅਤੇ ਹੁਣ ਕਣਕ ਦੀ ਫਸਲ ਦੇ ਵਿੱਚ ਉੱਲੀ ਨਾਸ਼ਕ ਆਪਾਂ ਫੰਗੀਸਾਈਡ ਦੀ ਸਪਰੇਅ ਕਰਨੀ ਹੈ, ਉਹਦਾ ਸਹੀ ਸਮਾਂ ਕੀ ਹੈ, ਕਦੋਂ ਆਪਾਂ ਨੇ ਸਪਰੇਅ ਕਰਨੀ ਹੈ? ਹਾਂਜੀ, ਕਣਕ ਦੇ ਵਿੱਚ ਆਪਾਂ ਤਾਕਤ ਤੋਂ ਜਿਵੇਂ NPK ਦੀ ਸਪਰੇਅ ਆਪਾਂ ਕਰਨੀ ਹੁੰਦੀ ਹੈ 70-80 ਦਿਨਾਂ 'ਤੇ, ਉਦੋਂ ਇਹ ਗੱਲ ਨਾ ਸੋਚੋ ਵੀ ਹੁਣ ਆਪਾਂ ਸਪਰੇਅ ਕਰਨ ਲੱਗੇ, ਆਪਾਂ ਹੁਣ ਫੰਗੀਸਾਈਡ ਵੀ ਨਾਲ ਕਣਕ ਦੇ ਨਾਲ ਹੀ ਆਪਾਂ NPK ਦੇ ਨਾਲ ਹੀ ਸਪਰੇਅ ਕਰ ਦਈਏ। ਉਹ ਸਮਾਂ ਗਲਤ ਹੈ। ਉਸ ਸਮੇਂ ਜਿਹੜਾ ਫੰਗੀਸਾਈਡ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੁੰਦੀ। ਜ਼ਰੂਰਤ ਪੈਂਦੀ ਜ਼ਰੂਰ ਹੈ, ਪਰ ਜ਼ਰੂਰਤ ਤਾਂ ਪੈਂਦੀ ਹੈ ਜੇ ਆਪਣੀ 80-85 ਦਿਨਾਂ ਦੀ ਕਣਕ ਦੇ ਵਿੱਚ ਤੁਸੀਂ ਆਪਣੀ ਕਣਕ ਨੂੰ ਸਾਰੇ ਖੇਤ ਦੇ ਵਿੱਚ ਘੁੰਮ ਕੇ ਦੇਖੋ ਆਲੇ ਦੁਆਲੇ, ਜੇ ਤੁਹਾਨੂੰ ਕਿਤੇ ਵੀ ਪੀਲੀ ਕੁੰਗੀ ਹੋ ਗਿਆ, ਤੁਹਾਨੂੰ ਸ਼ਿਕਾਇਤ ਦਿਖਦੀ ਹੈ ਵੀ ਸਾਡੀ ਕਣਕ ਦੇ ਵਿੱਚ ਉੱਲੀ ਰੋਗ ਦੀ ਸਮੱਸਿਆ ਆ ਰਹੀ ਹੈ, ਤਾਂ ਤੁਸੀਂ ਜਿਹੜੀ ਫੰਗੀਸਾਈਡ ਵਿੱਚ ਪਾ ਸਕਦੇ ਹੋ ਜਾਂ ਤੁਸੀਂ 19 ਕੁ ਤੱਗੀਆਂ ਦੇ ਵਿੱਚ ਫੰਗੀਸਾਈਡ ਦੀ ਸਪਰੇਅ ਕਰੋ ਅਤੇ ਤੁਹਾਡੀ ਜਿਹੜੀ ਬਿਮਾਰੀ ਹੈ ਉੱਲੀ ਦੀ ਉਹ ਉੱਥੇ ਹੀ ਖਤਮ ਹੋ ਜੂਗੀ ਅਤੇ ਸਾਰੇ ਖੇਤ ਦੇ ਵਿੱਚ ਨਹੀਂ ਫੈਲੂਗੀ। ਤਾਂ ਆਪਾਂ ਨੂੰ ਜਿਹੜੀ ਜ਼ਰੂਰਤ ਹੈ। ਅਤੇ ਅਸਲੀ ਜਿਹੜਾ ਫੰਗੀਸਾਈਡ ਸਪਰੇਅ ਕਰਨ ਦਾ ਸਹੀ ਸਮਾਂ ਹੈ ਜਦੋਂ ਆਪਣੀ ਕਣਕ ਦੀ ਫਸਲ ਦੇ ਵਿੱਚ ਕਣਕ ਗੋਭ ਦੇ ਵਿੱਚ ਆ ਜਾਂਦੀ ਹੈ ਅਤੇ ਕੋਈ ਕੋਈ ਛਿੱਟਾ ਕੱਢਣਾ ਸ਼ੁਰੂ ਹੋ ਜਾਂਦੀ ਹੈ, ਆਪਾਂ ਨੂੰ ਪਤਾ ਹੋਵੇ ਵੀ ਕਣਕ ਹੁਣ ਆਪਣੀ ਗੋਭ ਦੇ ਵਿੱਚ ਹੈਗੀ ਹੈ, ਗੋਭ ਫੁੱਲ ਚੁੱਕੀ ਹੈ ਅਤੇ 5-4 ਦਿਨਾਂ ਦੇ ਵਿੱਚ ਜਿਹੜੀ ਕਣਕ ਬਾਹਰ ਆ ਜੂਗੀ ਅਤੇ ਉਦੋਂ ਜਿਹੜਾ ਫੰਗੀਸਾਈਡ ਸਪਰੇਅ ਇੱਕ ਕਰਨੀ ਜ਼ਰੂਰੀ ਹੈ। ਤਾਂ ਉਹ ਚਾਹੋ ਤੁਹਾਡੀ ਜਿਹੜੀ ਕਣਕ ਦੇ ਵਿੱਚ ਬਿਮਾਰੀ ਹੈਗੀ ਹੈ ਚਾਹੋ ਨਹੀਂ, ਕਿਉਂਕਿ ਜੇ ਬਿਮਾਰੀ ਉਸ ਸਮੇਂ ਨਹੀਂ ਵੀ ਹੈਗੀ ਤਾਂ ਫੰਗੀਸਾਈਡ ਸਪਰੇਅ ਜਿਹੜੀ ਆਪਣੀ ਬਾਅਦ ਦੇ ਵਿੱਚ ਫਾਇਦਾ ਕਰੂਗੀ ਅਤੇ ਆਪਣੀ ਇੱਕ ਮਹੀਨਾ ਕਣਕ ਦੇ ਵਿੱਚ ਜਿਹੜੀ ਫੰਗਸ ਦੀ ਜਿਹੜੀ ਰੋਗ ਦੀ ਬਿਮਾਰੀ ਹੈ ਉਹ ਨਹੀਂ ਆਵੇਗੀ।
ਅਤੇ ਜੇ ਆਪਾਂ ਬਾਅਦ ਦੇ ਵਿੱਚ ਜਦੋਂ ਆਪਣੀ ਕਣਕ 50% ਨਸਾਰਾ ਕਰ ਚੁੱਕੀ ਹੁੰਦੀ ਹੈ, ਜੇ ਆਪਾਂ ਉਦੋਂ ਸਪਰੇਅ ਕਰਦੇ ਹਾਂ, ਉਦੋਂ ਵੀ ਫੰਗੀਸਾਈਡ ਜਿਹੜੀ ਸਪਰੇਅ ਆ ਉਹਦਾ ਕੋਈ ਵੀ ਫਾਇਦਾ ਨਹੀਂ, ਬੈਨੀਫਿਟ ਨਹੀਂ ਹੈਗਾ। ਕਿਉਂਕਿ ਜਿਹੜੀ ਆਪਾਂ ਸਪਰੇਅ ਕਰਨੀ ਹੈ ਉਹ ਆਪਾਂ ਪੱਤਿਆਂ ਦੇ ਉੱਤੇ ਕਰਨੀ ਆ, ਆਪਾਂ ਬੂਟੇ ਦੇ ਪੱਤਿਆਂ ਦੇ ਉੱਪਰ ਆਪਾਂ ਸਪਰੇਅ ਕਰਨੀ ਹੁੰਦੀ ਹੈ। ਅਤੇ ਜਦੋਂ 50% ਕਣਕ ਆਪਣੀ ਨਿਕਲ ਆਈ, ਫਲਾਵਰਿੰਗ ਸਟੇਜ ਚੱਲ ਰਹੀ ਹੈ, ਦੋਦਾ ਦਾਣਿਆਂ ਦੇ ਵਿੱਚ ਭਰ ਰਿਹਾ ਹੁੰਦਾ, ਉਦੋਂ ਜੇ ਆਪਾਂ ਕੋਈ ਵੀ ਆਪਾਂ ਜਿਵੇਂ ਕੀਟਨਾਸ਼ਕ ਹੋ ਗਿਆ ਆਪਾਂ ਸਪਰੇਅ ਕਰਾਂਗੇ ਤਾਂ ਜਿਹੜੀ ਆਪਣੀ ਕਣਕ ਨੂੰ ਸਟਰੈਸ ਪਊਗਾ ਅਤੇ ਦਾਣੇ ਬਰੀਕ ਰਹਿ ਸਕਦੇ ਆ। ਆਪਾਂ ਮੁੰਜਰ ਦੇ ਉੱਪਰ ਜਿਹੜੀ ਸਪਰੇਅ ਨਹੀਂ ਕਰਨੀ ਹੁੰਦੀ, ਆਪਾਂ ਕਰਨੀ ਹੈ ਕਣਕ ਦੇ ਪੱਤਿਆਂ ਦੇ ਉੱਪਰ। ਅਤੇ ਉਹ ਵੀ ਜਿਹੜੇ ਬਾਅਦ ਦੇ ਵਿੱਚ ਸਪਰੇਅ ਕਰਦੇ ਆ ਉਹ ਵੀ ਨੁਕਸਾਨ ਕਰਦੀ ਹੈ। ਅਤੇ ਸਹੀ ਸਮਾਂ ਫੰਗੀਸਾਈਡ ਜੇ ਤੁਸੀਂ ਆਪਣੀ ਕਣਕ ਦੇ ਵਿੱਚ ਇੱਕ ਸਪਰੇਅ ਜ਼ਰੂਰ ਕਰੋ, ਜਦੋਂ ਤੁਹਾਡੀ ਕਣਕ ਗੋਭ ਦੀ ਅਵਸਥਾ ਦੇ ਵਿੱਚ ਤੁਹਾਨੂੰ ਲੱਗੇ ਵੀ 5-4 ਦਿਨਾਂ ਦੇ ਵਿੱਚ ਬੱਲੀਆਂ ਕੱਢਣੀਆਂ ਸ਼ੁਰੂ ਕਰ ਦੂਗੀ, ਉਦੋਂ ਤੁਸੀਂ ਇੱਕ ਫੰਗੀਸਾਈਡ ਦੀ ਸਪਰੇਅ ਜ਼ਰੂਰ ਕਰੋ। ਅਤੇ ਕਿਹੜੇ ਫੰਗੀਸਾਈਡ ਵਧੀਆ ਹੈ, ਸਭ ਤੋਂ ਵਧੀਆ ਫੰਗੀਸਾਈਡ ਕਿਹੜਾ, ਉਹ ਆਪਾਂ ਤੁਹਾਨੂੰ ਇੱਕ ਹੋਰ ਵੀਡੀਓ ਬਣਾਵਾਂਗੇ, ਉਹਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਆਪਾਂ ਦੇਵਾਂਗੇ ਕਿਹੜੇ ਫੰਗੀਸਾਈਡ ਕਿਹੜੀ ਵਧੀਆ ਰਿਜ਼ਲਟ ਦਿੰਦਾ ਹੈ ਅਤੇ ਕਿਹੜੇ ਫੰਗੀਸਾਈਡ ਦੇ ਨਾਲ ਕਣਕ ਦਾ ਝਾੜ ਵੱਧਦਾ ਹੈ। ਅਤੇ ਵੀਡੀਓ ਜੇ ਆਪਣੀ ਵਧੀਆ ਵਧੀਆ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ। ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਦੇ ਲਈ ਮੈਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ ਏ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।